ਬਹੁਤ ਬਹੁਤ ਧੰਨਵਾਦ, ਇੰਨੀ ਤੁਸੀਂ ਸਪੋਰਟ ਕਰਦੇ ਹੋ। ਆਪਾਂ ਅੱਜ ਭਰਾਵੋ ਤੁਹਾਨੂੰ ਲਾਈਵ ਇੱਕ ਨੁਕਸਾ ਦੱਸਦੇ ਹਾਂ, ਜਿਹੜਾ ਹਰ ਇੱਕ ਘਰੇ ਇਹ ਚੀਜ਼ ਦੀ ਪ੍ਰੋਬਲਮ ਹੈਗੀ ਹੈ, ਉਹ ਹੈਗੀ ਹੈ ਜੀ ਪਥਰੀ ਦੀ ਪ੍ਰੋਬਲਮ। ਇਹਦੇ ਕਰਕੇ ਵਿੱਚ ਵੀਰਾਂ ਨੂੰ ਜਾਂ ਭੈਣਾਂ ਨੂੰ ਪਿੱਤੇ ਵੀ ਕਢਾਉਣੇ ਪੈ ਜਾਂਦੇ ਨੇ। ਗੁਰਦੇ ਦੀ ਪਥਰੀ ਹੋਵੇ ਜਾਂ ਪਿੱਤੇ ਦੀ ਪਥਰੀ ਹੋਵੇ, ਨੋਟ ਕਰ ਲਿਓ ਜੀ, ਚਾਹੇ ਕਾਪੀ ਤੇ ਲਿਖ ਕੇ ਰੱਖ ਲਓ, ਚਾਹੇ ਵੀਡੀਓ ਨੂੰ ਸੇਵ ਕਰਕੇ ਰੱਖ ਲਓ। ਪਥਰੀ ਖੁਰ ਕੇ ਬਾਹਰ ਆ ਜੂਗੀ ਜੀ, ਫੁੱਲ ਗਾਰੰਟੀ ਹੈ। ਪੂਰਾ ਵਧੀਆ ਨੁਕਸਾ ਵਰਤਿਆ ਹੋਇਆ, ਪੁਰਾਣੇ ਬਜ਼ੁਰਗਾਂ ਦਾ ਨੁਕਸਾ ਹੈ ਜੀ। ਨੰਬਰ ਇੱਕ ਤੇ ਆਪਾਂ ਨੂੰ ਬਾਟੀ ਕੁ ਜੀ ਕਣਕ ਦੀ ਚਾਹੀਦੀ ਹੈ। ਆਪਣੇ ਹਰ ਇੱਕ ਘਰੇ ਕਣਕ ਹੁੰਦੀ ਹੈ। ਬਾਟੀ ਕੁ ਕਣਕ ਦੀ ਲੈ ਕੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਜੀ। ਬਾਟੀ ਕੀ ਤੁਸੀਂ ਲੈਣੀ ਹੈ ਜੀ ਛੋਲਿਆਂ ਦੀ, ਛੋਲਿਆਂ ਨੂੰ ਵੀ ਧੋ ਕੇ ਸਾਫ਼ ਕਰ ਲਿਓ ਜੀ। ਦੋਨੇ ਚੀਜ਼ਾਂ ਨੂੰ ਉਬਾਲ ਕੇ ਜੀ ਪਾਣੀ 'ਚ ਦੋ ਲੀਟਰ ਪਾਣੀ 'ਚ ਪਾ ਕੇ ਉਬਾਲ ਲਿਓ। ਜਦੋਂ ਪਾਣੀ ਅੱਧਾ ਰਹਿ ਗਿਆ ਜੀ, ਉਹਨੂੰ ਛਾਣ ਕੇ ਚੰਗੀ ਤਰ੍ਹਾਂ ਉਹ ਪਾਣੀ ਕਿਸੇ ਬੋਤਲ 'ਚ ਪਾ ਕੇ ਰੱਖ ਲਿਓ ਜੀ। ਉਹ ਪਾਣੀ ਦਾ ਤੁਸੀਂ ਡੇਲੀ ਸੇਵਨ ਕਰਨਾ ਹੈਗਾ। ਤੇ ਜਿਹੜਾ ਜਿਵੇਂ ਛੋਲਿਆਂ ਦਾ ਰਹਿ ਗਿਆ ਸਿਲਕਾ, ਜਾਂ ਜੇ ਛੋਲੇ ਰਹਿ ਜਾਣਗੇ ਨਾਲੇ ਕਣਕ ਰਹਿ ਜੂਗੀ, ਉਹ ਦੋਨੇ ਚੀਜ਼ਾਂ ਰਲਾ ਕੇ ਜੀ ਉਹਦੀ ਤੁਸੀਂ ਰੋਟੀ ਬਣਾ ਕੇ ਖਾਣੀ ਹੈ। ਲਗਾਤਾਰ ਹਫ਼ਤੇ 'ਚ ਤਿੰਨ ਤੋਂ ਚਾਰ ਡੰਗ ਇਹ ਚੀਜ਼ ਯੂਜ਼ ਕਰਿਓ ਜੀ ਤੁਸੀਂ। ਦੋ ਹਫ਼ਤਿਆਂ ਦੇ ਵਿੱਚ ਵਿੱਚ ਤੁਹਾਡੀ ਪਥਰੀ ਖੁਰ ਕੇ ਬਾਹਰ ਆ ਜੂਗੀ ਜੀ। ਚਾਹੇ ਲੀਵਰ ਦੀ ਗਰਮਾਇਸ਼ ਹੁੰਦੀ ਹੈ ਜਿਨ੍ਹਾਂ ਨੂੰ, ਇਹ ਵੀ ਇੱਕ ਪ੍ਰੋਬਲਮ ਹੈ ਬਹੁਤ ਵੱਡੀ ਲੀਵਰ ਦੀ, ਨਾਲੇ ਲੀਵਰ ਦੀ ਸਮੱਸਿਆ ਇਹ ਚੀਜ਼ ਠੀਕ ਕਰ ਦਿੰਦੀ ਹੈ ਜੀ। ਪਥਰੀ ਤਾਂ ਰਹਿੰਦੀ ਉਹ ਕਿਤੇ ਨਹੀਂ ਹੈਗੀ। ਚਾਹੇ ਵੀਰ ਮੇਰੇ ਇਹ ਨਾ ਕਹਿਣ ਵੀ ਸਾਡੇ ਤਾਂ ਪਥਰੀ ਦਾ ਸਾਈਜ਼ ਵੱਡਾ ਹੈਗਾ, ਇਹ ਨਹੀਂ ਬਾਹਰ ਆਉਣੀ। ਤੁਹਾਡੀ ਪਥਰੀ ਭਰਾਵਾ ਬਾਥਰੂਮ ਰਾਹੀਂ ਬਾਹਰ ਆਊਗੀ ਹੀ ਆਊਗੀ, ਟੈਸਟ ਕਰਾ ਲਿਓ ਚਾਹੇ। ਦੋ ਹਫ਼ਤੇ ਵਰਤ ਕੇ ਦੇਖੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਸਭ ਦਾ ਭਲਾ ਹੋਵੇ। ਧੰਨਵਾਦ ਬਹੁਤ ਬਹੁਤ।